ਅੱਜ ਪਿੰਡ ਸਾਧੋਵਾਲ ਵਿਖੇ ਗ੍ਰਾਮ ਪੰਚਾਇਤ ਪਿੰਡ ਸਾਧੋਵਾਲ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪ੍ਰੋਗਰਾਮ ਅਯੋਜਿਤ ਕੀਤਾ ਗਿਆ। ਇਸ ਮੌਕੇ ਤੇ ਰਾਜੂ ਬਰਾਦਰਜ welfare society U K and Punjab ਵੱਲੋਂ ਲੋੜਵੰਦ ਸਰੀਰਕ ਤੌਰ ਤੇ ਅਪਾਹਜ ਵਿਅਕਤੀਆਂ ਨੂੰ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਸਰਦਾਰ ਜੈ ਕ੍ਰਿਸ਼ਨ ਸਿੰਘ ਰੌੜੀ ਨੇ ਟ੍ਰਾਈਸਾਈਕਲ ਤੇ ਵੀਲ ਚੇਅਰ ਵੰਡੇ। ਇਸ ਮੌਕੇ ਤੇ ਡਿਪਟੀ ਸਪੀਕਰ ਪੰਜਾਬ ਜੈ ਕ੍ਰਿਸ਼ਨ ਸਿੰਘ ਰੌੜੀ ਨੇ ਕਿਹਾ ਕਿ ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਉਨ੍ਹਾਂ ਕਿਹਾ ਕਿ ਜਿੱਥੇ ਵੀ ਮੇਰੀ ਲੋੜ ਪਈ, ਮੈਂ ਤੁਹਾਡਾ ਸਾਥ ਦੇਵਾਂਗਾ। ਇਸ ਮੌਕੇ ਤੇ ਸੁਮਨ ਸਰਪੰਚ Sadhowal, ਹੈਪੀ Sadhowal, ਡਾਕਟਰ ਲਖਵਿੰਦਰ ਬਿਲੜੋ, ਪ੍ਰੀਤ ਪਾਰੋਵਾਲ, ਹਰਭਜਨ ਰਾਜੂ, ਮਾਸਟਰ ਤੀਰਥ, ਜਰਨੈਲ, ਜਸਪ੍ਰੀਤ ਪੰਜ, ਗੁਰਦਿਆਲ, ਕਿਰਨ ਪੰਜ, ਗੁਰਬਖਸ਼ ਸਿੰਘ, ਹਰਪ੍ਰੀਤ ਸਿੰਘ ਬੈਂਸ ਆਦਿ ਹਾਜ਼ਰ ਸਨ।
Paigam-e-Jagat Garhshankar से हरि कृष्ण गंगड़ की रिपोर्ट।
ਅੱਜ ਦਾ ਇੱਕ ਬਹੁਤ ਮਹਾਨ ਕਾਰਜ ਕਰ ਰਹੇ ਹੈ। ਦਿਵਿਆਂਗ ਬੱਚੇ ਨੂੰ ਮਾਣਯੋਗ ਸਾਡੇ ਡਿਪਟੀ ਸਪੀਕਰ।
ਆ ਜਾਓ।
ਮੈਂ ਬਹੁਤ ਧੰਨਵਾਦ ਕਰਦਾ ਜੀ ਸਾਡੇ ਮਾਨਯੋਗ ਡਿਪਟੀ ਸਪੀਕਰ ਸਾਹਿਬ ਜੈ ਸਿੰਘ ਜੀ ਰੌੜੀ, ਸਮੂਹ ਅ, ਜੋ ਸਿੱਖਿਆ ਕ੍ਰਾਂਤੀ ਦੇ ਟੀਚਰ ਆਏ ਆ, ਪੂਰੀ ਟੀਮ ਇਹਨਾਂ ਦੀ ਔਰ ਪੂਰੇ ਨਗਰ ਪੰਚਾਇਤ ਦਾ, ਸਰਪੰਚਾਂ ਦਾ, ਸਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ ਹਮੇਸ਼ਾ ਹੀ। ਤੇ ਮੈਂ ਅਮਰਜੀਤ ਭਾਜੀ ਜੋ ਉਹਨਾਂ ਦਾ ਏਜੰਡਾ ਹੀ ਇਹ ਹੈ ਕਿ ਜੋ ਵਿਕਲਾਂਗ ਆ, ਅੰਦਰ ਬੈਠੇ ਆ, ਘਰਾਂ ਤੋਂ ਬਾਹਰ ਨਹੀਂ ਅ, ਤੁਰ ਫਿਰ ਸਕਦੇ, ਉਹਨਾਂ ਦੀ ਕੁਝ ਨਾ ਕੁਝ ਆਪਾਂ ਹੈਲਪ ਕਰੀਏ। ਤੇ ਮੈਂ ਅੱਜ ਅ, ਭਾਜੀ ਉਹਨਾਂ ਨਾਲ ਗੱਲ ਕੀਤੀ ਸੀ, ਰੌੜੀ ਸਾਹਿਬ ਜੀ ਨਾਲ, ਤੇ ਇਹਨਾਂ ਨੇ ਵੀ ਮੈਨੂੰ ਹੌਸਲਾ ਅਫਜ਼ਾਈ ਕੀਤਾ ਕਿ ਤੁਸੀਂ ਇਹ ਕੰਮ ਜ਼ਰੂਰ ਕਰੋ। ਮੈਂ ਇੱਕ ਵਾਰੀ ਫਿਰ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰ- ਧੰਨਵਾਦ ਕਰਦਾ। ਇੱਕ ਮਿੰਟ।
ਲਖਵਿੰਦਰ, ਚਲੋ ਜੀ।
ਬੱਚੇ ਚੁੱਪ, ਬੱਚੇ ਚੁੱਪ।
ਅੱਜ ਦਾ ਇਹ ਪ੍ਰੋਗਰਾਮ ਜਿਹੜਾ ਸਰਕਾਰੀ ਐਲੀਮੈਂਟਰੀ ਸਕੂਲ ਸਾਧੋਵਾਲ ਵਿਖੇ ਹੋਇਆ, ਇਹ ਸਾਧੋਵਾਲ ਦੀ ਪੂਰੀ ਗ੍ਰਾਮ ਪੰਚਾਇਤ ਤੇ ਸਾਰੇ ਹੀ ਸਾਬਕਾ ਸਰਪੰਚ ਤੇ ਸਾਰੇ ਨਗਰ ਵੱਲੋਂ ਕਰਾਇਆ ਗਿਆ। ਇਹ ਸਿੱਖਿਆ ਕ੍ਰਾਂਤੀ ਦਾ ਜਿਹੜਾ ਪ੍ਰੋਗਰਾਮ ਹੈ, ਸਾਡੇ ਮਾਨਯੋਗ ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਸਿੰਘ ਜੀ ਰੌੜੀ, ਸਾਡੇ ਇਲਾਕੇ ਦਾ ਜਿਹੜਾ ਮਾਣ ਹੈ, ਉਹ ਇੱਥੇ ਪਹੁੰਚੇ ਆ। ਪਹਿਲਾਂ ਤਾਂ ਇੱਥੇ ਆਉਣ ਤੇ ਇਹਨਾਂ ਦਾ welcome ਕਰਦਾ ਹਾਂ। ਦੂਸਰੇ ਨੰਬਰ ਤੇ ਮੈਂ ਦੱਸਣਾ ਚਾਹੁੰਦਾ ਰੌੜੀ ਸਾਹਿਬ, ਜਿਹੜੀ ਇਹ ਵੀਲਚੇਅਰ ਔਰ ਟ੍ਰਾਈਸਾਈਕਲ ਅੱਜ ਅਸੀਂ ਦਿੱਤੇ ਆ, ਇਹੋ ਜਿਹਾ ਟ੍ਰਾਈਸਾਈਕਲ ਤੇ ਵੀਲਚੇਅਰ ਸਾਡੀ ਸੰਸਥਾ ਆ Raju brother welfare society U K and Punjab, ਜਿਹੜੀ ਇਹ ਸੰਸਥਾ ਸਾਨੂੰ ਯੂਕੇ ਤੋਂ ਪੈਸੇ ਭੇਜ ਕੇ ਮਦਦ ਕਰਦੀ ਆ, ਜਿਹੜਾ ਭਰਾ ਸਾਡਾ ਅਮਰਜੀਤ ਰਾਜੂ ਯੂਕੇ ਦੇ ਵਿੱਚ ਬੈਠ ਕੇ ਮਦਦ ਕਰਦਾ ਆ, ਉਹ ਖੁਦ ਅਪਾਹਜ ਹੈ, ਉਹ ਖੁਦ ਹੈਂਡੀਕੈਪਟ ਹੈ। ਉਹਨੂੰ ਸੁੱਝਿਆ ਕਿ ਮੈਂ ਹੈਂਡੀਕੈਪਟਾਂ ਦੀ ਕੋਈ ਮਦਦ ਕਰਾਂ। ਜਦੋਂ ਸਾਡੇ ਨਾਲ ਉਹ ਜੁੜੇ, ਸਾਨੂੰ ਮਿਲੇ, ਅਸੀਂ ਉਹਨਾਂ ਨੂੰ ਕਿਹਾ ਵੀ ਪੰਜਾਬ ਦੇ ਵਿੱਚ ਜਿਹੜੇ ਸਾਡੇ ਵਿਕਲਾਂਗ ਲੋਕ ਹੈ ਉਹਨਾਂ ਕੋਲ ਬਹੁਤੇ ਸਾਧਨ ਨਹੀਂ ਆ, ਤੇ ਉਹਨਾਂ ਨੇ ਕਿਹਾ ਵੀ ਜਿਹੜੇ ਵੀ ਪੰਜਾਬ ਦੇ ਵਿੱਚ ਤੁਹਾਡਾ ਜ਼ਰੂਰੀ ਨਹੀਂ ਵੀ Sadhowal ਜਾਂ Garhshankar ਨੂੰ ਅਸੀਂ ਦੇਣੇ ਆ। ਉਹ ਕਹਿੰਦੇ ਪੰਜਾਬ ਦੇ ਵਿੱਚ ਕਿਤੇ ਵੀ ਤੁਹਾਨੂੰ ਕੋਈ ਅਪਰੋਚ ਕਰਦਾ ਆ, ਉਹਨੂੰ ਆਪਾਂ ਵੀਲਚੇਅਰ ਤੇ ਟ੍ਰਾਈਸਾਈਕਲ ਦੇਣੇ ਆ। ਮੈਂ ਦੱਸਣਾ ਚਾਹੁੰਦਾ ਕਿ ਰਾਜੂ ਬ੍ਰਦਰ ਵੈਲਫੇਅਰ ਸੁਸਾਇਟੀ ਜਿੱਥੇ ਯੂਕੇ ਦੇ ਵਿੱਚ ਕੰਮ ਕਰਦੀ ਆ, ਉੱਥੇ ਹੀ ਅਮਰਜੀਤ ਭਾਜੀ, ਹੈਪੀ Sadhowal ਜੀ ਇਹਦੇ ਪ੍ਰਧਾਨ ਹੈ। ਮੈਂ ਵਾਈਸ ਪ੍ਰਧਾਨ ਹੋਣ ਦੇ ਨਾਤੇ ਕਹਿੰਦਾ ਕਿ ਇੱਥੇ ਆਉਣ ਤੇ ਤੁਹਾਡੇ ਹੱਥੋਂ ਅੱਜ ਦਵਾਣੇ ਸੀਗੇ ਤੇ ਤਾਂ ਕਿ ਪਤਾ ਲੱਗੇ ਵੀ ਜਿਹੜੀ ਸਾਡੀ ਸੰਸਥਾ ਆ ਇੰਨਾ ਵਧੀਆ ਉਪਰਾਲਾ ਕਰਦੀ ਆ। ਤੇ ਮੈਂ ਇਹਨਾਂ ਹੀ ਲਫ਼ਜ਼ਾਂ ਦੇ ਨਾਲ ਇੱਥੇ ਆਏ ਹੋਏ ਸਾਰੇ ਸਾਥੀਆਂ ਦਾ ਤੇ ਖਾਸ ਕਰਕੇ ਡਿਪਟੀ
ਅੱਜ ਪਿੰਡ Sadhowal ਦੇ ਸਰਕਾਰੀ ਸਕੂਲ ਦੇ ਵਿੱਚ ਖੜੇ ਆ, ਜਿੱਥੇ ਸਕੂਲ ਦੇ ਵਿਕਾਸ ਕਾਰਜਾਂ ਦੇ ਵਿੱਚ ਆਮ ਆਦਮੀ ਪਾਰਟੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਵੱਡਾ ਸਹਿਯੋਗ, ਇਲਾਕੇ ਦੇ ਪਤਵੰਤੇ ਸੱਜਣ, ਨਾਲ ਲੱਗਦੇ ਪਿੰਡਾਂ ਦੇ ਸਰਪੰਚ ਸਾਹਿਬਾਨ, ਪਿੰਡ ਦੇ ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਹਿਬਾਨ, ਸਾਡੇ ਸਾਬਕਾ ਸਰਪੰਚ ਸਾਹਿਬ ਔਰ ਉੱਥੇ ਵਿਸ਼ੇਸ਼ ਤੌਰ ਤੇ ਜਿਹੜਾ ਜੋ ਉਪਰਾਲਾ ਹੈਗਾ Raju brother welfare society U K and Punjab, ਐਡਾ ਵੱਡਾ ਉਪਰਾਲਾ ਕਿ ਜਿਹੜੇ ਲੋੜਵੰਦ ਆ ਉਹਨਾਂ ਦੀ ਬਹੁਤ ਮਦਦ ਕੀਤੀ ਜਾ ਰਹੀ ਹੈ। ਇਕੱਲਾ ਮੈਂ ਸਮਝਦਾ ਕਿ ਖਾਨਾ ਪੂਰਤੀ ਨਹੀਂ, ਜਿਹੜੀ ਆਪਾਂ ਚੇਅਰਾਂ ਦਿੱਤੀਆਂ ਇਹਨਾਂ ਦੀ ਕੁਆਲਿਟੀ ਮੈਂ ਦੇਖ ਕੇ ਬੜਾ ਖੁਸ਼ ਹੋਇਆ ਕਿ ਜਿਹੜੀ ਹੈ ਬਹੁਤ ਅੱਛੀ ਕੁਆਲਿਟੀ ਹੈ। ਔਰ ਇਹਦੇ ਨਾਲ ਨਾਲ ਜਿਹੜੇ ਪਿਛਲੇ ਸਮੇਂ ਵਿੱਚ ਵੀ ਅਸੀਂ ਅਖਬਾਰਾਂ ਵਿੱਚ ਪੜ੍ਹਨ 'ਚ ਦੇਖਣ ਨੂੰ ਸੁਣਨ ਨੂੰ ਮਿਲਿਆ ਕਿ ਇਸ ਸੁਸਾਇਟੀ ਵੱਲੋਂ ਬਹੁਤ ਨੇਕ ਉਪਰਾਲੇ ਜਿਹੜੇ ਆ ਸਮਾਜ ਦੀ ਸੇਵਾ ਦੇ ਲਈ, ਲੋੜਵੰਦਾਂ ਦੀ ਸੇਵਾ ਦੇ ਵਿੱਚ ਕੀਤੇ ਜਾਂਦੇ ਆ। ਮੈਂ ਸਮੂਹ ਕਮੇਟੀ ਨੂੰ ਜਿੱਥੇ ਬਹੁਤ ਬਹੁਤ ਧੰਨਵਾਦ ਆਖਦਾ, ਉੱਥੇ ਇਹਨਾਂ ਨੂੰ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਹਮੇਸ਼ਾ ਅਸੀਂ ਇਹਨਾਂ ਦੇ ਨਾਲ ਚਟਾਨ ਵਾਂਗ ਖੜ੍ਹੇ, ਜਿੱਥੇ ਸਾਡੀ ਲੋੜ ਪਊਗੀ, ਸਰਕਾਰ ਦੀ ਲੋੜ ਪਊ, ਹਮੇਸ਼ਾ ਹੀ ਆਪਾਂ ਤਤਪਰ ਹਾਂ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਹਾਂਜੀ।
ਉਹ ਲੱਖ।